ਅੱਜ International Solidarity Day ਦੇ ਉੱਤੇ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਾਂਗਾ, ਬੜਾ ਹੀ ਕੀਮਤੀ ਹੈ। ਤਾਂ ਇਹਦੇ 'ਚ ਕੀ ਹੈ? ਕਿਸੇ ਦੇ ਨਾਲ ਹਮਦਰਦੀ ਕਰਨੀ, ਕਿਸੇ ਨੂੰ ਡਿੱਗੇ ਹੋਏ ਮਨੋਬਲ ਨੂੰ ਉੱਚਾ ਚੁੱਕਣਾ, ਕਿਸੇ ਦੀ ਮਦਦ ਕਰਨਾ, ਇਹ ਇੱਕ ਇਸ ਦਿਨ ਦਾ ਮਹੱਤਵ ਹੈ। ਤਾਂ ਇਸ ਦਿਨ ਦੇ ਉੱਤੇ ਜਦੋਂ ਅਸੀਂ ਇਸ ਦਿਨ ਨੂੰ ਮਨਾਉਂਦੇ ਹਾਂ, ਤਾਂ ਇਸ ਨਾਲ ਸਾਡੇ ਸਰੀਰ ਦੇ ਵਿੱਚ ਨਾੜੀ ਵਿਗਿਆਨ ਦੇ ਅਨੁਸਾਰ ਸਾਡੀ ਸਿਹਤ ਵਾਸਤੇ ਇੱਕ ਮੈਡੀਸਨ ਦਾ ਕੰਮ ਕਰਦੀ ਹੈ ਇਹ ਭਾਵਨਾ। ਤਾਂ ਜਦੋਂ ਵੀ ਅਸੀਂ ਕਿਸੇ ਨਾਲ ਹਮਦਰਦੀ ਕਰਦੇ ਹਾਂ, ਤਾਂ ਸਾਡੇ ਸਰੀਰ ਦੇ ਵਿੱਚ ਇੱਕ ਹੈਪੀ ਹਾਰਮੋਨ ਬ੍ਰੇਨ ਦੇ ਵਿੱਚ ਬਣਦਾ, ਜਿਹਦੇ ਨਾਲ ਸਾਡੇ ਚਿਹਰੇ 'ਤੇ ਰੌਣਕ ਆਉਂਦੀ ਹੈ, ਸਰੀਰ ਦੇ ਵਿੱਚੋਂ ਨੈਗੇਟਿਵ ਐਨਰਜੀ ਖਤਮ ਹੁੰਦੀ ਹੈ ਔਰ ਸਾਡੀਆਂ ਬਿਮਾਰੀਆਂ ਨਾਲ ਟਾਕਰਾ ਕਰਨ ਵਾਲੀ ਸ਼ਕਤੀ ਹੈ ਜਿਹੜੀ ਸਾਡੇ ਸਰੀਰ ਦੇ ਵਿੱਚ, ਉਹ ਸਾਨੂੰ ਕੁਦਰਤ ਵੱਲੋਂ ਪੈਦਾ ਹੋ ਜਾਂਦੀ ਹੈ ਅਤੇ ਕੁਦਰਤੀ ਇੱਕ ਮੈਡੀਸਨ ਹੈ। ਤਾਂ ਅੱਜ ਇਸ ਦਿਨ ਦੇ ਉੱਤੇ ਅਸੀਂ ਆਪਣੇ ਅੰਦਰ ਇੱਕ ਕੁਦਰਤੀ ਮੈਡੀਸਨ ਨੂੰ ਤਿਆਰ ਕਰਨਾ, ਹੈਪੀ ਹਾਰਮੋਨ ਨੂੰ ਤਿਆਰ ਕਰਨਾ। ਕਿਸੇ ਵੀ ਕੀਮਤ 'ਤੇ ਇਹ ਚੀਜ਼ਾਂ ਸਰੀਰ ਦੇ ਵਿੱਚ ਪੈਦਾ ਨਹੀਂ ਹੋ ਸਕਦੀਆਂ। ਅੱਜ ਦੇ ਦਿਨ 'ਤੇ ਇੱਕੋ ਹੀ ਗੱਲ ਸਿੱਖ ਕੇ ਅਸੀਂ ਦੂਜਿਆਂ ਦੀ ਮਦਦ ਕਰਨਾ, ਡਿੱਗੇ ਹੋਏ ਦਾ ਮਨੋਬਲ ਚੱਕਣਾ ਔਰ ਕਿਸੇ ਦੀ ਮਦਦ ਕਰਨਾ ਸਮਾਜਿਕ ਸਾਂਝ ਦਾ ਵੀ ਪ੍ਰਤੀਕ ਹੈ ਔਰ ਸਾਡੀ ਚੰਗੀ ਸਿਹਤ ਦਾ ਵੀ ਰਾਜ ਹੈ। ਤਾਂ ਮੈਂ ਅੱਜ ਇਸ ਦਿਨ ਦੇ ਉੱਤੇ ਤੁਹਾਡੇ ਤੋਂ ਇੱਕ ਉਮੀਦ ਕਰੂੰ ਕਿ ਤੁਸੀਂ ਇਸ ਤਰ੍ਹਾਂ ਦੀਆਂ ਚੰਗੀਆਂ ਗੱਲਾਂ ਜਾਣਨ ਵਾਸਤੇ ਸਾਡੇ ਇਸ ਵੈਲਨੈਸ ਸੋਚ ਪੇਜ ਦੇ ਉੱਤੇ ਜਾ ਕੇ ਫੇਸਬੁੱਕ, ਇੰਸਟਾਗ੍ਰਾਮ ਅਤੇ YouTube channel 'ਤੇ ਸਾਡੇ ਚੈਨਲ ਨੂੰ ਫਾਲੋ ਕਰੋ ਅਤੇ ਲਾਈਕ ਅਤੇ ਸ਼ੇਅਰ ਕਰੋ। Thank you.